ਇਹਨਾਂ 'ਚ ਕਾਫੀ ਈਮੇਲ ਸਾਡੇ ਵਿਊਅਰਸ ਨੇ ਲਿਖੀਆਂ ਹਨ
ਠੀਕ ਹੈ।
ਤੇ ਈਵਨ ਸਾਡੇ ਸਵਾਲ ਐਕਚੁਅਲੀ ਉਹਨਾਂ ਨੇ ਪੁੱਛੇ ਹਨ। ਪਰ ਸਭ ਤੋਂ ਪਹਿਲਾਂ ਅਸੀਂ ਚਾਹਾਂਗੇ ਕਿ ਤੁਸੀਂ ਸਾਨੂੰ ਦੱਸੋ ਕਿ 27 ਤੇ 28 ਜਨਵਰੀ ਵਿੱਚ ਵਰਲਡ ਹਿਸਟਰੀ ਅਤੇ ਸਿੱਖ ਹਿਸਟਰੀ ਦਾ ਕੀ ਅਹਿਮੀਅਤ ਹੈ?
ਦੇਖੋ, ਜਿਵੇਂ ਮੈਂ ਓਪਨਿੰਗ ਕਮੈਂਟ ਦੇ ਵਿੱਚ ਕਿਹਾ ਸੀ ਕਿ 27 ਜਨਵਰੀ ਯੂਨਾਈਟਿਡ ਨੇਸ਼ਨਸ ਵੱਲੋਂ ਡਿਕਲੇਅਰਡ ਜੈਨੋਸਾਈਡ ਡੇ ਹੈ। ਔਰ ਬਹੁਤ ਵਾਰ ਕਿਉਂਕਿ ਹੁਣ ਇਹ ਟਰਮ ਸਿੱਖਾਂ ਦੇ ਵਿੱਚ ਇਸਤੇਮਾਲ ਹੋਣੀ ਸ਼ੁਰੂ ਹੋਈ ਹੈ, ਖਾਸ ਤੌਰ ਤੇ ਇਸ ਦਾ ਕ੍ਰੈਡਿਟ ਸਿੱਖਸ ਫਾਰ ਜਸਟਿਸ ਨੂੰ ਜਾਂਦਾ ਹੈ, ਜਥੇਬੰਦੀ ਨੂੰ, ਕਿ ਉਹਨਾਂ ਨੇ ਇਹ ਜਿਹੜਾ ਨਵੰਬਰ 84 ਦੇ ਹਵਾਲੇ ਨਾਲ ਬਹੁਤ ਵਾਰੀ ਸਾਡੇ ਆਪਣੇ ਜਿਹੜੇ ਬੁਲਾਰੇ ਨੇ ਜਾਂ ਲਿਖਾਰੀ ਨੇ, ਉਹ ਵੀ ਰਾਇਟਸ ਕਹਿੰਦੇ ਸੀ ਜੀ, ਦਿੱਲੀ ਰਾਇਟਸ ਔਰ ਨਵੰਬਰ ਰਾਇਟਸ। ਸੋ ਉਹਨਾਂ ਨੇ ਇੰਨੀ ਜ਼ੋਰਦਾਰ ਕੈਂਪੇਨ ਇਸ ਮੁੱਦੇ ਦੇ ਉੱਤੇ ਕੀਤੀ ਕਿ ਉਹ ਇਸ ਗੱਲ ਨੂੰ ਈਵਨ ਅਕਾਲ ਤਖਤ ਸਾਹਿਬ ਤੱਕ ਲੈ ਕੇ ਗਏ ਔਰ ਇਹ ਅਕਾਲ ਤਖਤ ਸਾਹਿਬ ਤੋਂ ਐਲਾਨਨਾਮਾ ਹੋਇਆ ਕਿ ਇਸ ਨੂੰ ਜੈਨੋਸਾਈਡ ਕਿਹਾ ਜਾਏ। ਸੋ ਮੈਂ ਸਮਝਦਾ ਵੀ ਕਿਉਂਕਿ ਹੁਣ ਇਹ ਜਿਹੜਾ ਸ਼ਬਦ ਹੈ, ਕਿਸੇ ਵੇਲੇ ਹੋਲੋਕਾਸਟ ਕਿਹਾ ਜਾਂਦਾ ਸੀ, ਉਹ ਫਿਰ ਯਹੂਦੀਆਂ ਨੇ ਆਪਣੇ ਨਾਂ ਜਿਹੜਾ ਉਸ ਦਾ ਟ੍ਰੇਡਮਾਰਕ ਬਣਾ ਲਿਆ, ਉਹ ਇਹ ਗੱਲ ਪਸੰਦ ਨਹੀਂ ਕਰਦੇ ਕੋਈ ਹੋਰ ਇਹਨੂੰ ਹੋਲੋਕਾਸਟ ਕਹੇ। ਅਸੀਂ 18ਵੀਂ ਸਦੀ ਚ ਘੱਲੂਘਾਰਾ ਸ਼ਬਦ ਘੜਿਆ ਸੀ ਕਿਉਂਕਿ ਕੌਮ ਉਸ ਦੌਰ ਚੋਂ ਨਿਕਲੀ ਸੀ। ਸੋ ਮੈਂ ਇਹ ਜ਼ਰੂਰੀ ਸਮਝਦਾ ਕਿ ਇਸ ਬਾਰੇ ਦੱਸਿਆ ਜਾਏ ਵੀ ਇਹ ਜੈਨੋਸਾਈਡ ਵਰਡ ਜਾਂ ਇਹ ਇਸ ਦੀ ਸ਼ੁਰੂਆਤ ਜਾਂ ਯੂਨਾਈਟਿਡ ਨੇਸ਼ਨਸ ਨੇ ਇਸ ਡੇ ਨੂੰ ਕਿਵੇਂ ਐਲਾਨਿਆ। ਸੋ ਇਹ ਜਿਹੜਾ ਬੇਸਿਕ ਪਾਰਟ ਹੈ, ਇਹ ਦੋ ਸ਼ਬਦ ਜਿਹੜੇ ਨੇ, ਇੱਕ ਗ੍ਰੀਕ ਇੱਕ ਲੈਟਿਨ, ਉਹਦਾ ਸੁਮੇਲ ਹੈ ਜੈਨੋਸਾਈਡ, ਜਿਹਦਾ ਮਤਲਬ ਹੈ killing of the people. ਔਰ ਇਹ 1944 ਚ ਪਹਿਲੀ ਵਾਰ ਰੈਫੇਲ ਲੈਮਕਿਨ, ਜਿਹੜੇ ਕਿ ਇੱਕ ਅਰਮੀਨੀਅਨ origin ਦੇ ਸੀ, ਉਹਨਾਂ ਨੇ ਇਸ ਸ਼ਬਦ ਨੂੰ ਘੜਿਆ ਸੀ। ਔਰ ਇਸ ਨੂੰ ਫਿਰ ਯੂਨਾਈਟਿਡ ਨੇਸ਼ਨਸ ਨੇ 1948 ਦੇ ਵਿੱਚ ਜਿਹੜੀ ਆਪਣੀ ਕਨਵੈਨਸ਼ਨ ਦੇ ਇੱਕ ਕੋਵੈਨੈਂਟ ਹੈ, ਉਸ ਦੇ ਵਿੱਚ ਉਹਨਾਂ ਨੇ ਇਹਨੂੰ ਐਕਸੈਪਟ ਕੀਤਾ ਔਰ ਉਹਦਾ ਉਹਨਾਂ ਨੇ ਨਾਂ ਰੱਖਿਆ Convention on Prevention and Punishment of the Crime of Genocide। ਹੁਣ ਇਸ ਦੀ ਐਗਜ਼ੈਕਟ ਡੈਫੀਨੇਸ਼ਨ ਕੀ ਹੈ, ਇਹ ਵੀ ਮੈਂ ਕਿਉਂਕਿ ਇੱਥੇ ਮੈਂ ਥੋੜਾ ਟਾਈਮ ਸਪੈਂਡ ਕਰਨਾ ਚਾਹੁੰਦਾ ਹਾਂ ਤਾਂ ਕਿ ਕਿਵੇਂ ਜੋ ਕੁਝ ਸਾਡੇ ਨਾਲ ਹੋਇਆ ਹੈ ਜੈਨੋਸਾਈਡ ਦੇ ਲਈ ਕੁਆਲੀਫਾਈ ਕਰਦਾ ਹੈ, ਕਿਉਂਕਿ ਜਿਹੜਾ ਆਰਟੀਕਲ 2 ਹੈ ਇਸ ਕਨਵੈਨਸ਼ਨ ਦਾ, ਜਿਹੜੀ ਕਿ Convention on Prevention and Punishment of the Crime of Genocide, ਉਸ ਦੇ ਸ਼ਬਦ ਨੇ "any of the following acts committed with intent to destroy in whole or in part a national, ethnical, racial or religious group as such." ਹੁਣ ਇਹਨਾਂ ਐਕਟਸ ਦੇ ਵਿੱਚ ਉਹਨਾਂ ਨੇ ਕਿਹਾ killing members of the group, ਇਹ ਪਹਿਲਾ ਪਾਰਟ ਹੈ ਕਿ ਤੁਸੀਂ ਇੱਕ ਗਰੁੱਪ ਜਿਸ ਨੂੰ ਐਥਨੀਸਿਟੀ ਤੇ ਉਹਨਾਂ ਦੀ ਨਸਲ, ਨੈਸ਼ਨੈਲਿਟੀ, ਜਿਵੇਂ ਸਿੱਖ ਐਜ਼ ਏ ਕੌਮ ਨੇ, ਐਥਨੀਸਿਟੀ ਵੀ ਸਾਡੀ ਸਿੱਖ ਹੈ, ਰੇਸ ਵੀ ਸਾਡੀ ਸਿੱਖ ਹੈ ਔਰ ਰਿਲੀਜੀਅਸ ਗਰੁੱਪ ਵੀ ਸਾਡਾ ਸਿੱਖ ਹੈ। ਸੋ ਇਹਨਾਂ ਨੇ ਤਾਂ ਈਵਨ ਇਹਨਾਂ ਚਾਰਾਂ ਚੋਂ ਕਿਹਾ ਵੀ ਜੇ ਇੱਕ ਵੀ ਹੋਏ ਤਾਂ ਵੀ ਉਹ ਜੈਨੋਸਾਈਡ ਹੁੰਦਾ। ਜੇ ਤੁਸੀਂ ਪਲੈਨਡ ਟਾਰਗੇਟ ਕਰਦੇ ਹੋ, ਪਲਾਨ ਕਰਕੇ। ਇਸ ਮਾਮਲੇ 'ਚ ਤਾਂ ਇਹ ਚਾਰੋਂ ਹੀ ਜਿਹੜੇ ਕ੍ਰਾਈਟੇਰੀਆ ਨੇ ਸਾਡੇ ਤੇ ਲਾਗੂ ਹੁੰਦੇ ਨੇ। ਉਹਦਾ ਪਹਿਲਾ ਪਾਰਟ ਹੈ killing members of the group, number 1, causing serious bodily or mental harm to the members of the group. ਹੁਣ ਜੂਨ 84 ਚ ਕੀ ਹੋਇਆ, ਨਵੰਬਰ 84 ਚ ਕੀ ਹੋਇਆ, 84 ਤੋਂ 95 ਤੱਕ ਕੀ ਹੋਇਆ, ਸੋ ਇਹ ਸਾਰੇ ਹੀ ਜੈਨੋਸਾਈਡ ਚ ਜਿਹੜੇ ਨੇ ਉਸ ਦੇ ਵਿੱਚ ਫਿੱਟ ਪੈਂਦੇ ਨੇ ਡੈਫੀਨੇਸ਼ਨ ਚ। Deliberately inflicting on the group conditions of life calculated to bring about its physical destruction, ਕਿ ਡੈਲੀਬਰੇਟਲੀ ਜਾਣ ਬੁੱਝ ਕੇ ਉਹ ਤੌਰ ਤਰੀਕੇ ਅਪਣਾਣੇ ਤਾਂ ਕਿ ਜਿਹੜਾ ਗਰੁੱਪ ਹੈ ਉਹਨਾਂ ਦੀ ਲਾਈਫ ਜਿਹੜੀ ਹੈ ਉਹ ਦੂਭਰ ਹੋ ਜਾਏ, ਉਹ ਨਰਕ ਬਣ ਜਾਏ ਔਰ ਉਹਦਾ ਅਲਟੀਮੇਟ ਇਹੀ ਹੋਏ ਕਿ ਇਹਨਾਂ ਦੀ ਫਿਜ਼ੀਕਲ ਡਿਸਟਰਕਸ਼ਨ ਕਰਨੀ ਹੈ। ਸੋ ਜਿਵੇਂ ਅੱਜ ਪੰਜਾਬ ਦੇ ਵਿੱਚ ਡਰੱਗਸ ਲਿਆਂਦੀਆਂ ਗਈਆਂ, ਜਿਵੇਂ ਪੰਜਾਬ 'ਚ ਡੈਲੀਬਰੇਟਲੀ ਜਿਹੜਾ ਹੈ ਉਹ ਪਾਣੀ ਪੰਜਾਬ ਦਾ ਲੁੱਟ ਕੇ ਦੂਸਰੇ ਸੂਬਿਆਂ 'ਚ ਜਾ ਰਿਹਾ ਹੈ, ਪਾਣੀ ਦਾ ਲੈਵਲ ਥੱਲੇ ਜਾ ਰਿਹਾ ਹੈ, ਪੰਜਾਬ ਦਾ 80% ਹੀ ਐਗਰੀਕਲਚਰ ਜਾਂ ਜਿਹੜਾ ਡਰਿੰਕਿੰਗ ਪਰਪਸਿਸ ਲਈ ਪਾਣੀ ਹੈ ਉਹ ਪੋਲਿਊਟਡ ਹੈ। ਅੱਜ ਮਾਲਵਾ ਬੈਲਟ ਜਿਹੜੀ ਹੈ ਉਹ ਕੈਂਸਰ ਦੀ ਕੈਪੀਟਲ ਬਣ ਗਈ ਹੈ ਦੁਨੀਆ ਦੀ। ਸੋ ਇਹ ਇੱਕ ਡੈਲੀਬਰੇਟ ਅਟੈਂਪਟ ਹੈ ਜਿਹਦੇ ਥੱਲੇ ਤੁਸੀਂ ਉਸ ਟੋਟਲ ਸਿੱਖ ਕੌਮ ਦੀ ਡਿਸਟਰਕਸ਼ਨ ਵੱਲ ਤੁਰੇ ਹੋਏ ਹੋ। ਔਰ ਇਹਦੇ ਚ ਇੱਕ ਪਾਰਟ ਜਿਹੜਾ ਹੈ ਜਿਹਨੂੰ ਸ਼ਾਇਦ ਮੈਂ ਵੀ ਇਸ ਨੂੰ ਪੜ੍ਹਨ ਤੋਂ ਬਾਅਦ ਸਮਝਿਆ ਕਿ ਵੀ ਇਹ ਸਾਡੇ ਨਾਲ, or in part imposing measures intended to prevent births within the group, ਕਿ ਉਹ ਮੈਸ਼ਰ ਜਿਹਦੇ ਥੱਲੇ ਤੁਸੀਂ ਉਹਨਾਂ ਦੀ ਆਬਾਦੀ ਨੂੰ ਚੈੱਕ ਕਰੋ। ਹੁਣ ਪੰਜਾਬ ਦੇ ਵਿੱਚ ਫੈਮਿਲੀ ਪਲੈਨਿੰਗ ਪ੍ਰੋਗਰਾਮ 60ਵਿਆਂ ਤੋਂ ਲੈ ਕੇ ਇੰਨੇ ਜ਼ੋਰ ਸ਼ੋਰ ਨਾਲ ਜਾਰੀ ਕੀਤੇ ਕਿ ਉਦੋਂ ਪੰਜਾਬ ਦੇ ਵੀ ਹੁੰਦੇ ਸੀ, ਸਾਨੂੰ ਨੰਬਰ 1 ਅਵਾਰਡ ਮਿਲਿਆ ਜੀ, ਅਸੀਂ ਬਰਥ ਕੰਟਰੋਲ ਕੀਤੇ ਨੇ। ਔਰ ਨਤੀਜਾ ਇਹ ਹੋਇਆ ਕਿ ਜੀ ਪਹਿਲਾਂ "ਹਮ ਦੋ ਹਮਾਰੇ ਦੋ", ਇਹ ਨਾਰਾ ਸਭ ਤੋਂ ਜ਼ਿਆਦਾ ਪੰਜਾਬ 'ਚ ਲਾਗੂ ਕੀਤਾ, ਦੋ ਬੱਚੇ, ਔਰ ਫਿਰ ਹੁਣ ਗੱਲ ਇੱਕ ਤੇ ਆ ਗਈ। ਸੋ ਜ਼ਾਹਰ ਹੈ ਵੀ ਜਿਹੜਾ ਯੂਪੀ, ਬਿਹਾਰ, ਜਿਹੜਾ ਕਿ ਉਹ ਪੂਰੇ ਉਹਨਾਂ ਚੋਂ ਕਈ ਯੂਰਪੀਅਨ ਕੰਟਰੀਜ਼ ਨਿਕਲਦੀਆਂ ਇਕੱਲੇ ਇਕੱਲੇ ਯੂਪੀ ਜਾਂ ਬਿਹਾਰ ਚੋਂ, ਉੱਥੇ ਕਦੇ ਵੀ ਇਸ ਇੰਟੈਂਸਿਟੀ ਦੇ ਨਾਲ ਪ੍ਰੋਗਰਾਮ ਲਾਗੂ ਨਹੀਂ ਕੀਤਾ ਗਿਆ ਜਿਵੇਂ ਪੰਜਾਬ ਦੇ ਵਿੱਚ ਫੈਮਿਲੀ ਪਲੈਨਿੰਗ ਲਾਗੂ ਕੀਤੀ ਗਈ। ਹੁਣ ਜਦੋਂ ਤੁਸੀਂ ਜੈਨੋਸਾਈਡ ਦੀ ਇਸ ਡੈਫੀਨੇਸ਼ਨ ਨੂੰ ਦੇਖਦੇ ਹੋ ਤਾਂ ਪਿਛਲੇ 30, 35, 40 ਸਾਲ ਦਾ ਵਰਤਾਰਾ ਦੇਖਦੇ ਹੋ ਤਾਂ ਗੱਲ ਜ਼ਾਹਰ ਲੱਗਦੀ ਹੈ ਕਿ ਇਹ ਇੰਟੈਂਟ ਸੀ ਕਿ ਸਾਡੇ ਈਵਨ ਬਰਥਸ ਨੂੰ ਕਿਵੇਂ ਕੰਟਰੋਲ ਕੀਤਾ ਜਾਏ, ਸਾਨੂੰ ਕਿਵੇਂ ਘਟਾਇਆ ਜਾਏ। ਔਰ ਬਾਕੀ ਉਹਨਾਂ ਦਾ ਫਾਈਨਲ ਜਿਹੜਾ transferring children of the group to other groups. ਸੋ ਇਹ ਨਵੰਬਰ 84 ਦੇ ਵਿੱਚ ਹੋਇਆ, ਕਿਉਂਕਿ ਜਦੋਂ ਮਾਪਿਓ ਮਾਰ ਦਿੱਤੇ ਗਏ, ਜਿਹੜੇ ਬੱਚੇ ਨੇ ਉਹਨਾਂ ਨੂੰ ਕੋਈ ਈਸਾਈ ਮਿਸ਼ਨਰੀ ਲੈ ਗਏ, ਕੋਈ ਮੇਰਾ ਖਿਆਲ ਹੈ ਕਿੰਨੇ ਕੁ ਹਿੰਦੂਆਂ ਦੇ ਉਹਨਾਂ ਦੇ ਆਰਐਸਐਸ ਦੇ ਜਿਹੜੇ ਵਿੱਦਿਆ ਸਕੂਲ ਖੋਲੇ ਹੋਏ ਨੇ ਉਹਨਾਂ 'ਚ ਕਿੰਨੇ ਕਿ ਸਾਨੂੰ ਨਹੀਂ ਪਤਾ ਹੈ, ਕਿਉਂਕਿ ਐਵੀਡੈਂਸ ਕੋਈ ਛੱਡਿਆ ਨਹੀਂ ਉਹਨਾਂ ਦੀ। ਕੋਈ ਆਬਾਦੀਆਂ 'ਚ ਮੇਲ ਬੰਦੇ ਸਾਰੇ ਮਾਰ ਦਿੱਤੇ, ਔਰਤਾਂ ਨਾਲ ਕੀ ਸਲੂਕ ਹੋਇਆ। ਔਰ ਇਹ ਇੱਕ ਅਫਸੋਸ ਦੀ ਗੱਲ ਹੈ ਜਿਹਨੂੰ ਕਦੇ ਵੀ ਬਹੁਤੇ ਗਰੁੱਪਸ ਨੇ ਐਡਮਿਟ ਨਹੀਂ ਕੀਤਾ ਵੀ ਕਾਨਪੁਰ ਜਾਂ ਦਿੱਲੀ ਚੋਂ ਦਰਜਨਾਂ ਸਿੱਖ ਬੱਚੀਆਂ ਜਿਹੜੀਆਂ ਚੁੱਕੀਆਂ ਗਈਆਂ, ਗਾਇਬ ਹੋਈਆਂ, ਕੁਛ ਦੇ ਨਾਲ ਤਾਂ ਜ਼ਬਰ ਜਨਾਹ ਹੋਇਆ, ਜਿਹੜੀਆਂ ਕਿ ਐਂਡ ਅਪ ਹੋਈਆਂ ਜਾ ਕੇ ਦੇਹ ਵਪਾਰ ਦੇ ਅੱਡਿਆਂ ਤੇ। ਔਰ ਪੇਰੈਂਟਸ ਨੇ ਵੀ ਕਿਹਾ ਵੀ ਹੁਣ ਜੇ ਕੋਈ ਉਹਨਾਂ ਚੋਂ ਸਰਵਾਈਵ ਕਰਦਾ ਸੀ, ਭਰਾ ਭੈਣ ਕਿਸੇ ਹੋਰ ਸ਼ਹਿਰ 'ਚ, ਉਹਨਾਂ ਨੇ ਵੀ ਉਹਨਾਂ ਨੂੰ ਓਨ ਨਹੀਂ ਕੀਤਾ। ਔਰ ਇਸ ਕਿਸਮ ਦੀਆਂ ਦੋ ਤਿੰਨ ਘਟਨਾਵਾਂ ਜਿਹੜੀਆਂ ਕਿ ਮੇਰੀ ਨਜ਼ਰ ਦੇ ਵਿੱਚ ਪਿਛਲੇ 20 ਸਾਲ ਦੇ ਵਿੱਚ ਆਈਆਂ, ਹਾਲਾਂਕਿ ਉਹ ਕਿਤੇ ਵੀ ਰਿਪੋਰਟ ਨਹੀਂ ਹੋਈਆਂ। ਸੋ ਇਹ ਜਿਹੜੇ ਹੁਣ ਸਾਰੇ ਹੀ ਜੈਨੋਸਾਈਡ ਦੇ ਜਿਹੜੀਆਂ ਅਲਾਮਤਾਂ ਇਹਨਾਂ ਨੇ ਮੰਨੀਆਂ ਨੇ, ਉਹਨਾਂ ਦੇ ਥੱਲੇ ਇਹਨਾਂ ਦੇ ਸਿੱਖਾਂ ਦੇ ਨਾਲ ਇਹੀ ਕੁਝ ਕੀਤਾ ਗਿਆ। ਔਰ ਇਹਦੇ ਵਿੱਚ ਮੈਂ ਕਨਕਲੂਡਿੰਗ ਕਰਾਂ, ਇੱਕ ਜੈਨੋਸਾਈਡ ਦੇ ਉੱਤੇ ਕਾਫੀ ਵੱਡਾ ਸਕਾਲਰ ਹੈ ਗ੍ਰੈਗਰੀ ਸਟੈਂਟਨ, ਔਰ ਮੈਨੂੰ ਇਹਨਾਂ ਦੇ ਨਾਲ ਦੋ ਤਿੰਨ ਪੈਨਲ ਡਿਸਕਸ਼ਨਸ ਦੇ ਵਿੱਚ ਮੌਕਾ ਮਿਲਿਆ ਹੈ ਵਾਸ਼ਿੰਗਟਨ ਡੀਸੀ 'ਚ। ਉਹਨਾਂ ਨੇ ਤਿੰਨ ਜਿਹੜੇ ਨੇ ਉਹ ਪੁਆਇੰਟਸ ਦਿੱਤੇ ਨੇ ਕਿ ਜੈਨੋਸਾਈਡ ਤੱਕ ਗੱਲ ਕਿਵੇਂ ਪਹੁੰਚਦੀ ਹੈ। ਉਹਨਾਂ ਨੇ ਕਿਹਾ ਜੀ, ਪਹਿਲਾ ਤੇ ਇਹ ਹੈ ਕਿ ਡੀਹਿਊਮਨਾਈਜੇਸ਼ਨ ਆਫ ਵਿਕਟਿਮ ਗਰੁੱਪਸ, ਕਿ ਜਿਨ੍ਹਾਂ ਨੂੰ ਤੁਸੀਂ ਟਾਰਗੇਟ ਕਰਨਾ ਹੈ ਉਹਨਾਂ ਨੂੰ ਡੀਹਿਊਮਨਾਈਜ਼ ਕਰੋ। ਹੁਣ ਜੇ ਤੁਸੀਂ ਵਰਤਾਰਾ ਦੇਖੋ ਕਿ 80 ਤੋਂ ਲੈ ਕੇ ਆਲਮੋਸਟ 84 ਤੱਕ ਸਿੱਖਾਂ ਦੇ ਖਿਲਾਫ ਕਿਸ ਕਿਸਮ ਦਾ ਧੂਆਂਧਾਰ ਪ੍ਰੋਪੇਗੈਂਡਾ ਇੰਡੀਅਨ ਮੀਡੀਆ 'ਚ ਕੀਤਾ ਗਿਆ ਕਿ ਜੀ ਆਤੰਕਵਾਦੀ, ਅਲਗਾਵਵਾਦੀ, ਉਹਨਾਂ ਨੂੰ ਡੀਹਿਊਮਨਾਈਜ਼ ਕਰ ਦਿੱਤਾ ਗਿਆ ਹੈ। ਉਹਨਾਂ ਦੇ ਬਾਰੇ ਸਾਰੇ ਦੇਸ਼ ਦੇ ਵਿੱਚ ਪ੍ਰਚਾਰ ਮੀਡੀਆ ਰਾਹੀਂ ਇਹ ਬਣਾ ਦਿੱਤਾ ਕਿ ਇਹ ਦੇਸ਼ ਦੀ ਏਕਤਾ ਅਖੰਡਤਾ ਤੋੜਨ ਵਾਲੇ ਨੇ, ਇਹ ਬੜੇ ਖਤਰਨਾਕ ਖੁੰਖਾਰ ਲੋਕ ਨੇ, ਜੇ ਇਹਨਾਂ ਨੂੰ ਦਾ ਕੁਝ ਕੀਤਾ ਨਾ ਗਿਆ ਤੇ ਦੇਸ਼ ਜਿਹੜਾ ਉਹ ਸਲਾਮਤ ਨਹੀਂ ਰਹੇਗਾ। ਉਹਨੂੰ ਪ੍ਰਾਈਮ ਮਿਨਿਸਟਰ ਤੋਂ ਲੈ ਕੇ ਆਪੋਜੀਸ਼ਨ ਤੱਕ ਸਭ ਲੋਕ ਇਹ ਕਰਦੇ ਰਹੇ। ਸੋ ਉਹ ਪਹਿਲਾ ਸਟੈਪ ਸੀ ਉਹਨਾਂ ਦਾ। ਫਿਰ ਉਹਨਾਂ ਨੇ ਜੂਨ 84 ਚ ਫੁੱਲ ਸਕੇਲ ਅਟੈਕ ਕੀਤਾ। ਸੈਕੰਡਲੀ, ਉਹਨਾਂ ਦਾ ਕਹਿਣਾ ਹੈ strong organisation of the genocide groups, ਜਿਨ੍ਹਾਂ ਨੇ ਜੈਨੋਸਾਈਡ ਕਰਨਾ ਹੈ ਉਹਨਾਂ ਦੀ ਆਰਗੇਨਾਈਜੇਸ਼ਨ ਸਟਰੋਂਗ ਹੋਏ। ਸੋ ਜ਼ਾਹਰ ਹੈ ਕਿ ਜੇ ਸਟੇਟ ਹੀ ਕਰਨਾ ਚਾਹੁੰਦੀ ਹੈ, ਸਟੇਟ ਤੋਂ ਤਾਂ ਸਟਰੋਂਗ ਕੋਈ ਆਰਗੇਨਾਈਜੇਸ਼ਨ ਨਹੀਂ ਹੈ। ਹੁਣ ਦੂਸਰੀ ਜਿਹੜੀ ਉਸ ਪਾਸੇ ਜਾ ਰਹੀ ਹੈ, ਨੈਕਸਟ ਜੈਨੋਸਾਈਡ ਜਿਨ੍ਹਾਂ ਨੇ ਕਰਨਾ, ਉਹ ਆਰਐਸਐਸ ਹੈ। ਹੁਣ ਆਰਐਸਐਸ ਦੀ ਆਰਗੇਨਾਈਜੇਸ਼ਨ ਇੰਨੀ ਸਟਰੋਂਗ ਹੈ ਕਿ with the blow of the whistle ਉਹ 5 ਮਿਲੀਅਨ ਆਪਣਾ ਬੰਦਾ ਜਿਹੜਾ ਆਰਐਸਐਸ ਦਾ ਸਵੈਮ ਸੇਵਕ ਹੈ, ਉਹ ਸੜਕਾਂ ਤੇ ਲਿਆ ਸਕਦੇ ਨੇ। ਔਰ ਗੁਜਰਾਤ 'ਚ ਉਹਨਾਂ ਨੇ ਦਿਖਾਇਆ ਕਿ ਕਿਵੇਂ ਆਰਐਸਐਸ ਨੇ ਮੁਸਲਮਾਨਾਂ ਦਾ ਜੈਨੋਸਾਈਡ ਕੀਤੇ। ਸੋ ਪਹਿਲਾ ਸਟਰੋਂਗ ਜਿਹੜਾ dehumanisation of victim groups, strong organisation of genocide groups, ਔਰ ਥਰਡ ਹੈ denial of genocide by its perpetrators।
ਕਿ ਜਿਨ੍ਹਾਂ ਨੇ ਕੀਤਾ ਹੈ, ਉਹ ਕਹਿੰਦੇ ਨੇ ਇਹ ਤਾਂ ਲਾਅ ਐਂਡ ਆਰਡਰ the situation ਨੂੰ ਅਸੀਂ ਡੀਲ ਕੀਤਾ, ਅਸੀਂ ਤਾਂ ਕੀਤਾ ਹੀ ਨਹੀਂ। ਜਿਵੇਂ ਟਰਕੀ ਡਿਨਾਇਲ ਚ ਹੈ ਕਿ ਅਸੀਂ ਅਰਮੀਨੀਆ 'ਚ ਕੁਝ ਕੀਤਾ ਹੈ। ਅੱਜ ਜਿੰਨੀ ਡਿਨਾਇਲ ਚ ਇੰਡੀਅਨ ਸਟੇਟ ਹੈ ਫॉर ਆਲ these year. ਸੋ ਇਹ ਜਿਹੜਾ ਸਟੈਨਲੇ ਗ੍ਰੈਗਰੀ ਸਟੈਂਟਨ ਦਾ ਜਿਹੜਾ ਫਲਸਫਾ ਹੈ, ਜਿਹਨੂੰ ਕਿ ਦੁਨੀਆ ਦੇ ਵਿੱਚ ਇੱਕ ਮਾਨਤਾ ਹੈ, ਇਹ ਵੀ ਇਹਨਾਂ ਤਿੰਨਾਂ ਦੇ ਵਿੱਚ ਜਿਹੜਾ ਹੈ ਉਸ ਨੂੰ ਬਿਲਕੁਲ ਪ੍ਰੂਵ ਕਰਦਾ ਹੈ ਕਿ ਔਰ ਉਹਦੇ ਚ ਉਹਨਾਂ ਨੇ ਕਨਕਲੂਡ ਕੀਤਾ ਹੈ ਕਿ ਜਦੋਂ ਇਹ ਵਾਪਰ ਰਿਹਾ ਹੁੰਦਾ ਹੈ, ਡੀਹਿਊਮਨਾਈਜੇਸ਼ਨ ਹੋ ਰਹੀ ਹੋਈ ਹੈ ਹੁੰਦੀ ਹੈ, then international community ਔਰ ਯੂਐਨ ਨੂੰ ਇੰਟਰਵੀਨ ਕਰਨਾ ਚਾਹੀਦਾ ਹੈ to so that and the steps taken to stop genocides before they happen. ਜਦੋਂ ਹੋ ਗਿਆ ਜੈਨੋਸਾਈਡ, ਉਦੋਂ ਤੁਸੀਂ ਉਹਦੇ ਲਈ ਪ੍ਰੋਵੀਜ਼ਨ 2006 ਦੇ ਵਿੱਚ ਪਹਿਲੀ ਵਾਰ ਯੂਨਾਈਟਿਡ ਨੇਸ਼ਨਸ ਨੇ ਇੰਟਰਨੈਸ਼ਨਲ ਕ੍ਰਿਮੀਨਲ ਕੋਰਟ ਬਣਾਇਆ, ਆਈਸੀਸੀ। ਉਸ ਤੋਂ ਪਹਿਲਾਂ ਅਮਰੀਕਾ ਬਲੌਕ ਕਰਦਾ ਰਿਹਾ, ਇੰਗਲੈਂਡ ਬਲੌਕ ਕਰਦਾ ਰਿਹਾ, ਕਿਉਂਕਿ ਇਹਨਾਂ ਨੂੰ ਇਹ ਫੀਅਰ ਹੈ ਕਿ ਜੇ ਇੰਟਰਨੈਸ਼ਨਲ ਕ੍ਰਿਮੀਨਲ ਕੋਰਟ 'ਚ ਜੈਨੋਸਾਈਡ ਜਾਂ ਹੋਰ ਕ੍ਰਾਈਮਸ ਦੇ ਮੁਕੱਦਮੇ ਚੱਲਣਗੇ ਤਾਂ ਇਹਨਾਂ ਦੇ ਅਮਰੀਕਨਾਂ ਦੇ ਸੋਲਜਰ ਜਾਪਾਨ 'ਚ ਕੀ ਕਰਦੇ ਨੇ, ਇਰਾਕ 'ਚ ਕੀ ਕੀਤਾ, ਹੁਣ ਅਫਗਾਨਿਸਤਾਨ 'ਚ ਕੀ ਕਰ ਰਹੇ ਨੇ। ਐਵੇਂ ਨਹੀਂ ਉੱਥੋਂ ਅਫਗਾਨਿਸਤਾਨ ਦੇ ਜ਼ਰਦਾਰੀ ਨੂੰ ਸੱਦ ਕੇ 21 ਤੋਪਾਂ ਦੀ ਸਲਾਮੀ ਦਿੱਤੀ। ਇਹ ਆਪਣੇ ਟਰੂਪ ਜਿਹੜੇ ਉੱਥੇ ਰੱਖਣਾ ਚਾਹੁੰਦੇ ਨੇ, ਉਹਨਾਂ ਨੂੰ ਇਮਿਊਨ ਕਰਨਾ ਚਾਹੁੰਦੇ ਨੇ ਕਿ ਉਹ ਉਹਨਾਂ ਦੇ ਉੱਤੇ ਕੋਈ ਕੱਲ ਨੂੰ ਕੇਸ ਹੀ ਨਾ ਚੱਲ ਸਕੇ, ਉਹ ਇਮਿਊਨ ਹੋਣ, ਜੋ ਮਰਜ਼ੀ ਕਰਨ। ਸੋ ਅਸੀਂ ਸਮਝਦੇ ਹਾਂ ਵੀ ਸਾਡੇ ਮਾਮਲੇ 'ਚ ਜਿਹੜਾ ਹੈ ਇਸ ਗੱਲ ਨੂੰ ਧਿਆਨ 'ਚ ਰੱਖਣਾ ਪਏਗਾ ਵੀ ਇੰਟਰਨੈਸ਼ਨਲ ਪਾਵਰਸ, ਔਰ ਚੰਗੀ ਗੱਲ ਇਹ ਹੈ ਕਿ ਇਸ ਜੈਨੋਸਾਈਡ ਦੇ ਮੁੱਦੇ ਤੇ ਕੁਝ ਜਿਹੜੇ ਸਪੈਸ਼ਲ ਐਕਟਸ ਹੋਏ, ਬੋਸਨੀਆ ਵਾਲਿਆਂ ਨੂੰ ਵਾਰ ਕ੍ਰਾਈਮਸ ਦੇ ਥੱਲੇ ਗਰਦਾਨਿਆ ਗਿਆ। ਉਸ ਤੋਂ ਬਾਅਦ ਕੁਝ ਜਿਹੜੀ ਹੈ ਪ੍ਰੋਗਰੈਸ ਹੋਰ ਮਾਮਲਿਆਂ 'ਚ ਵੀ ਹੋਈ ਹੈ, ਸੁਡਾਨ ਦੇ ਮਾਮਲੇ 'ਚ ਗੱਲ ਤੁਰੀ ਹੋਈ ਹੈ, ਰਵਾਂਡਾ ਦੀ ਗੱਲ ਜਿਹੜੀ ਹੈ ਜੈਨੋਸਾਈਡਲ ਲੈਵਲ ਤੇ ਜਾ ਰਹੀ ਹੈ। ਸੋ ਇਹ ਇੱਕ ਬੜੀ ਅਹਿਮੀਅਤ ਦੀ ਗੱਲ ਹੈ ਕਿ ਇਹ ਜਿਹੜਾ ਦਿਨ ਹੈ, ਇਹਦੇ 'ਚ ਸਿੱਖਾਂ ਨੂੰ ਇਸ ਵਾਰ ਉਸ ਡਾਲਸ ਦੇ ਵਿੱਚ ਸਿੱਖ ਜੈਨੋਸਾਈਡ ਨੂੰ ਰੈਕਗਨਾਈਜ਼ ਕਰਦੇ ਆ ਜਿਹੜਾ ਸਾਨੂੰ ਆਪਣਾ ਕੇਸ ਪ੍ਰੈਜ਼ੈਂਟ ਕਰਨ ਦਾ ਮੌਕਾ ਦਿੱਤਾ ਗਿਆ। ਸੋ ਇਹ ਇੱਕ ਬੜੀ ਵੱਡੀ ਮੇਜਰ ਆਲਮੀ ਘਟਨਾ ਹੈ।
ਜੀ ਡਾਕਟਰ ਸਾਹਿਬ। ਡਾਕਟਰ ਸਾਹਿਬ, ਇੰਡੀਆ ਦੇ ਹੋਮ ਮਿਨਿਸਟਰ ਮਿਸਟਰ ਸ਼ਿੰਦੇ ਨੇ ਜਦੋਂ ਤੋਂ ਹਿੰਦੂ ਟੈਰਰਿਜ਼ਮ ਦੇ ਬਾਰੇ ਗੱਲ ਕੀਤੀ ਹੈ, ਤਦ ਤੋਂ ਬੜਾ ਬਵਾਲ ਮਚਿਆ ਹੋਇਆ ਹੈ, ਜਿਹਦੇ ਕਾਰਨ ਬੀਜੇਪੀ ਨੇ ਕਿਹਾ ਹੈ ਕਿ ਸਾਡੇ ਪ੍ਰਾਈਮ ਮਿਨਿਸਟਰ ਅਤੇ ਸੋਨੀਆ ਗਾਂਧੀ ਸਮੇਤ ਸਾਰਿਆਂ ਨੂੰ ਆਪਣਾ ਅਸਤੀਫਾ ਦੇ ਦੇਣਾ ਚਾਹੀਦਾ ਹੈ। ਇਹਦੇ ਬਾਰੇ ਤੁਹਾਡੇ ਕੀ ਵਿਚਾਰ ਹਨ?
ਦੇਖੋ, ਇਹ ਬੜੀ ਦਿਲਚਸਪ ਗੱਲ ਹੈ ਕਿ ਜਿਸ ਗੱਲ ਨੂੰ ਅਸੀਂ ਲਗਾਤਾਰਤਾ ਨਾਲ 20-25 ਸਾਲ ਤੋਂ ਕਹਿੰਦੇ ਰਹੇ ਜਾਂ ਹੋਰ ਵੀ ਸੂਝਵਾਨ ਲਿਖਦੇ ਰਹੇ ਕਿ ਤੁਸੀਂ ਇਸਲਾਮਿਕ ਦਹਿਸ਼ਤਗਰਦੀ ਦੀ ਗੱਲ ਕਰ ਰਹੇ ਹੋ ਜਾਂ ਕੋਈ ਹੋਰ ਮੁਜਾਹਿਦੀਨ ਔਰ ਤਾਲਿਬਾਨ ਔਰ ਇਹ ਕੱਢ ਰਹੇ ਹੋ, ਅਸਲ 'ਚ ਜਿਹੜਾ ਭਗਵਾਂ ਭਗਵਾਂ ਵੀ ਅਸੀਂ ਕਹਿੰਦੇ ਸੀ, ਪਰ ਜਿਹੜੀ ਸ਼ਿੰਦੇ, ਜਿਹੜਾ ਕਿ ਹਿੰਦੁਸਤਾਨ ਦਾ ਹੋਮ ਮਿਨਿਸਟਰ ਹੈ, ਉਹਨੇ ਡਾਇਰੈਕਟ ਵਰਡ ਹਿੰਦੂ ਟੈਰਰਿਜ਼ਮ ਇਸਤੇਮਾਲ ਕੀਤਾ। ਹੁਣ ਇਹਨਾਂ ਨੇ ਤਾਂ ਇਹਨਾਂ ਦੀਆਂ ਆਪਣੀਆਂ ਏਜੰਸੀਆਂ ਦੇ ਬੰਦਿਆਂ ਤੋਂ ਕਾਰਾ ਕਰਵਾ ਕੇ ਇਹ ਸਿੱਖ ਟੈਰਰਿਜ਼ਮ ਕਹਿੰਦੇ ਰਹੇ। ਇਹਨਾਂ ਨੂੰ ਕਦੇ ਨਹੀਂ ਲੱਗਾ ਵੀ ਸਿੱਖ ਇੱਕ ਧਰਮ ਹੈ, ਧਰਮ 'ਚ ਕੋਈ ਬੰਦਾ ਵੀ ਗਲਤ ਹੋ ਸਕਦਾ ਹੈ, ਸਾਰੀ ਕੌਮ ਕਿਸ ਤਰ੍ਹਾਂ ਟੈਰਰਿਸਟ ਹੈ? ਪਰ ਹੁਣ ਜਦੋਂ ਹਿੰਦੁਸਤਾਨ ਦੇ ਹੋਮ ਮਿਨਿਸਟਰ ਨੇ ਇਹ ਚਾਰਜ ਲਾਇਆ ਔਰ ਜਿਹੜੀ ਐਗਜ਼ੈਕਟ ਸਟੇਟਮੈਂਟ ਹੈ ਔਰ ਦਿੱਤੀ ਵੀ ਉਹਨੇ ਜੈਪੁਰ 'ਚ ਹੈ, ਜਿੱਥੇ ਕਿ ਇਹਨਾਂ ਦਾ ਉਹ ਚਿੰਤਨ ਸ਼ਿਵਰ ਚੱਲ ਰਿਹਾ ਸੀ ਕਾਂਗਰਸੀਆਂ ਦਾ, ਉਹਦੇ 'ਚ ਉਹਨੇ ਕਿਹਾ ਕਿ BJP and RSS run terror camps, their training camps are promoting Hindu terrorism. ਹੁਣ ਇਹ ਬੜੀ ਬਹੁਤ ਸਟਰੋਂਗ ਸਟੇਟਮੈਂਟ ਹੈ ਔਰ ਇਹਦੇ ਤੇ ਤੁਸੀਂ ਦੇਖੋ ਵੀ ਕਿਵੇਂ ਰਿਐਕਟ ਕੀਤਾ ਮੀਡੀਆ ਨੇ। ਮੀਡੀਆ ਕਹਿੰਦਾ ਹੈ, ਔਰ ਦੀ ਹਿੰਦੂ ਬੜੀ ਪਪੂਲਰ ਅਖਬਾਰ ਹੈ ਮੈਡਰਾਸ ਦੀ, ਉਹਨੇ ਤਾਂ ਇਹਦੇ ਹੈਡਲਾਈਨ ਦਿੱਤੀ ਟੂ ਨੇਸ਼ਨ ਥਿਉਰੀ। ਤੇ ਉਹਦੇ ਚ ਹੁਣ ਮੀਡੀਆ ਕੀ ਕਹਿੰਦਾ ਕਿ ਜੀ he shouldn't have used Hindu terrorism, instead ਜੇ ਬੀਜੇਪੀ ਬਾਰੇ ਵੀ ਕਹਿਣਾ ਸੀ, he should have said Hindutva terrorism. ਹੁਣ ਤਕਲੀਫ ਹੋਈ ਹੈ ਵੀ ਤੁਸੀਂ ਲਗਾਤਾਰਤਾ ਨਾਲ ਸਿੱਖ ਟੈਰਰਿਜ਼ਮ ਕਰਕੇ ਸਾਰੀ ਕੌਮ ਨੂੰ ਬਦਨਾਮ ਕੀਤਾ ਹੈ, ਤਾਂ ਹੁਣ ਤੁਹਾਨੂੰ ਉਹ ਲੱਗਦਾ ਹੈ ਕਿ ਵੀ ਉਹ ਜਿਵੇਂ ਉਰਦੂ ਦਾ ਇੱਕ ਕਪਲਟ ਹੈ ਕਿ "जब दिया रंज बुतों ने तो खुदा याद आया", ਵੀ ਹੁਣ ਤੁਹਾਨੂੰ ਇਹ ਲੱਗਦਾ ਹੈ ਵੀ ਇਹ ਇੱਕ ਧਰਮ ਦੀ ਬਦਨਾਮੀ ਹੈ। ਔਰ ਬੀਜੇਪੀ ਤਾਂ ਇਸ ਤੋਂ ਵੀ ਅੱਗੇ ਗਈ। ਬੀਜੇਪੀ ਨੇ ਰਿਐਕਸ਼ਨ ਦਿੱਤੇ, "This is a downright insult to India's spiritual, cultural and civilization heritage." ਹਾਂ, ਕਿ ਇਹ ਇਨਸਲਟ ਕਰ ਦਿੱਤੀ ਹੈ ਸਾਰਿਆਂ ਦੀ। ਔਰ ਇਸ ਦੇ ਨਾਲ ਹੀ ਮੈਂ ਸਮਝਦਾ ਹਾਂ ਕਿ ਵੀ ਇਹ ਇੱਕ ਚੰਗੀ ਗੱਲ ਹੈ ਔਰ ਜੇ ਸ਼ਿੰਦੇ ਨੇ ਕਿਹਾ ਤੇ ਇਹ ਟਰੂ ਹੈ। ਸਮਝੌਤਾ ਐਕਸਪ੍ਰੈਸ ਬੰਬ ਕਿਹਨੇ ਚਲਾਏ ਨੇ? ਮਾਲੇਗਾਂਵ ਚ, ਮੈਕਾ ਮਸਜਿਦ ਦੇ ਵਿੱਚ, ਹੈਦਰਾਬਾਦ ਦੇ ਵਿੱਚ। ਇਸ ਔਰ ਪੁਲਿਸ ਦੀ ਹੋਮ ਮਿਨਿਸਟਰ ਇੰਡੀਆ ਦੇ ਕੋਲ ਸਾਰੀ ਇਨਫੋਰਮੇਸ਼ਨ ਹੈ ਔਰ ਇਹਨਾਂ ਸਾਰੇ ਕੇਸਾਂ 'ਚ ਇਨਵੋਲਵ ਨੇ ਆਰਐਸਐਸ ਦੇ ਟੈਰਰਿਸਟ ਔਰ ਆਰਐਸਐਸ ਹਿੰਦੂਤਵਾ 'ਚ ਯਕੀਨ ਰੱਖਦਾ ਹੈ ਔਰ ਇਹੀ ਮੇਨ ਇਸ ਵੇਲੇ ਹਿੰਦੂਆਂ ਦੀ ਪਾਰਟੀ ਹੈ। ਸੋ ਮੈਂ ਸਮਝਦਾ ਵੀ ਇਹਨੇ ਸ਼ਿੰਦੇ ਨੇ ਇੱਕ ਦਲੇਰਾਨਾ ਗੱਲ ਕਹੀ ਹੈ, ਪਰ ਇਹ ਕਹਿ ਕੇ ਫਿਰ ਬਹੁਤੀ ਦੇਰ ਖਲੋਂਦੇ ਨਹੀਂ ਹੁੰਦੇ ਗੱਲ ਤੇ, ਅਲਟੀਮੇਟਲੀ ਕੋਈ ਹੋਰ ਉਹਦੀ ਆਪਣੀ ਸਫਾਈ ਦਿੰਦੇ ਨੇ। ਬਟ ਐਟ ਲੀਸਟ ਘੱਟੋ ਘੱਟ ਪਿੰਚ ਤਾਂ ਇਹਨਾਂ ਨੂੰ ਹੋਇਆ ਕਿ ਵੀ ਸਾਨੂੰ ਕਿਵੇਂ ਸਾਰੀ ਕੌਮ ਨੂੰ ਟੈਰਰਿਸਟ ਬਣਾਉਂਦੇ ਰਹੇ ਨੇ।
ਜੀ ਡਾਕਟਰ ਸਾਹਿਬ, ਤੁਹਾਡਾ ਧੰਨਵਾਦ। ਦੋਸਤੋ, ਹੁਣ ਵਕਤ ਹੋ ਗਿਆ ਨਿੱਕੀ ਜਿਹੀ ਬ੍ਰੇਕ ਲੈਣ ਦਾ। ਸਾਡੇ ਨਾਲ ਬਣੇ ਰਹਿਣਾ ਸੱਚ ਸੱਚ ਡਾਕਟਰ ਅਮਰਜੀਤ ਸਿੰਘ ਜੀ ਦੇ ਨਾਲ।